जे परसो मेरे पुत न छे आ गए ला लखन मैं थे खड़ना कदी आखन कि मैं थाणी उठे बाल चढ़िया ਉਹਨਾ 1.5 ਘੰਟੇ ਬਾਅਦ ਘਰ ਕਰਕੇ ਲਿਆ ਘਰ ਆ ਗਿਆ ਅਗਲੇ ਦਿਨ ਫਿਰ ਜੀਓ ਚਲਾਈ ਗਿਆ ਸੀ ਆਈਡੀ ਵਾਲੇ ਦੇ ਘਰ ਕੇ ਕੈਂਬਰੇ ਲਾਉਣਾ ਉੱਥੋਂ ਕੈਂਬਰੇ ਲਾ ਕੇ ਨਾ ਉੱਥੋਂ ਸੱਦ ਲਿਆ ਗਰਦਾਪੁਰ ਸੀਐਸਟਾਫ ਦਫਤਰ ਉੱਥੇ ਗਿਆ ਮੈਂ ਫੋਨ ਬਾਲ ਲੱਗਿਆ ਤੇ ਫੋਨ ਕੀਤਾ ਮੈਂ ਬਾਲ ਲੱਗਾ ਵਰਦੇ ਆ ਉਹਦਾ ਫੋਨ ਫੜ ਲਿਆ ਰਾਤ ਨੂੰ ਕੱਲ 2.5 ਵਜੇ ਇੰਟਰ ਹੋਇਆ ਉੱਥੇ ਸੀਐਸਟਾਫ 'ਚ 2.5 ਵਜੇ ਨਾ ਫੋਨ ਲੱਲੇ ਵਰਦੀਆਂ ਫੋਨ ਜਿਹੜਾ ਹੋਇਆ ਹੋਇਆ ਵੀ ਕਿਸੇ ਨੂੰ ਫੋਨ ਮੁੜ ਕੇ ਫੋਨ ਬੰਦ ਮੇਰਾ ਰਾਤ ਨੂੰ ਬੰਦੇ ਲਾ ਕੇ ਉੱਥੇ ਸੀ ਐਸਟਾਪ ਚੱਲੀਆਂ ਗਰਦਾਪ ਔਰ ਉਹਨਾਂ ਚੇਰ ਨੂੰ ਕੋਈ ਬੰਦੇ ਦਾ ਫੋਨ ਆ ਗਿਆ ਵੀ ਸੋਨੂ ਆਉਂਦਿਆ ਆ ਗਿਆ ਘਰ ਰਾਤ ਸੁੱਤਾ ਵਾ ਸਵੇਰੇ ਇਸ ਵਕਤ ਹੀ ਉਹਨਾਂ 8 ਵਜੇ ਸਾਧ ਲਿਆ ਵੀ ਤੂੰ 8 ਵਜੇ ਆ ਜਾ ਉੱਥੇ ਹੀ ਮੇਰੇ ਪੁੱਤ ਨੇ ਮੇਰੇ ਨਾਲ ਗੱਲਾਂ ਕੀਤੀਆਂ ਵੀ ਉੱਥੇ ਲੱਖਾ ਜੀਓ ਜਲਾਈ ਵਾਲਾ ਉੱਥੇ ਹੀ ਜੀਓ ਜਲਾਈ ਵਾਲਾ ਲੱਖਾ ਉੱਥੇ ਹੀ ਸਾਰੇ ਸੀਐਸਟਾਪ ਵਾਲੇ ਪੀਆ ਤੇ ਇਥੋਂ ਬਾਹਰ ਗਿਆ ਸਵੇਰੇ ਨਹੀਂ ਬਚਦਾ ਅਨੇ ਸਰਾਤ ਵੀ ਤਮ ਕੀ ਦਿੱਤੀ ਆ ਪਈ ਹੁਣ ਤੇ ਬਚ ਕੇ ਚੱਲਿਆ ਸਵੇਰੇ ਨਹੀਂ ਬਚਦਾ ਸਵੇਰੇ ਜਿੰਦਾ ਨਹੀਂ ਬਚਦਾ ਇਹਨਾਂ ਨੇ ਉਹਦੇ ਮੂੰਹ 'ਤੇ ਦਵਾਈ ਪਾ ਕੇ ਹਸਪਤਾਲ ਫੜਤਾ ਸੀਟਾਪ ਵਾਲੇ ਹਲੇ ਉਹਦੇ ਨਾਲ ਹਸਪਤਾਲ ਸੁੱਟ ਕੇ ਸੀਟਾਪ ਵਾਲੇ ਲੈਬਰੇਟਰੀ ਅਨੇ ਦਾ ਲੈਣ ਆਇਆ ਸੀਐਸਟਾਪ ਵਾਲਾ ਕੱਲਿਆ ਕੇ ਮੈਨੂੰ ਇਥੇ ਵਾਰਦਾ ਵਾ ਹਸਪਤਾਲ ਮੁੜ ਕੇ ਉਹ ਦੌੜ ਗਿਆ ਉਹ ਨਹੀਂ ਮੁੜ ਕੇ ਮੈਨੂੰ ਲੱਗਾ ਮੈਨੂੰ ਲੱਭਦੇ ਰਹੀਆਂ ਮੇਰੇ ਪੁੱਤ ਅੰਦਰ ਕਰ ਲਾਏ ਕਦੀ ਮੈਂ ਬਾਹਰ ਆ ਮੈਂ ਕਦੀ ਅੰਦਰ ਆ ਮੈਂ ਆਪਣਾ ਪੁੱਤ ਚੋਕੇ ਜੇ ਹੱਥ ਓਲ ਹਸਤਾਲ ਲੈ ਆਈ ਤੇ ਆਰ ਦੇ ਨਾਮ ਤੇ ਕੋਈ ਹਾਂ ਹੋ ਰੜਿਆਨੇ ਮਾ ਲਾਬ ਨੂੰ ਅੱਜ ਹੁਣੇ ਇਨਫੋਰਮੇਸ਼ਨ ਮਿਲੀ ਐ ਸੋ ਮੈਂ ਇਮੀਡੀਏਟਲੀ ਅੱਜ ਰਿਹਸਲ ਸਿੱਗੀ 26 ਜਨਵਰੀ ਦੇ ਪ੍ਰੋਗਰਾਮ ਦੀ ਉਥੋਂ ਸਿੱਧਾ ਇੱਥੇ ਹੀ ਆਇਆ ਅੱਜ ਫੈਮਿਲੀ ਮੈਂਬਰਸ ਦੇ ਨਾਲ ਵੀ ਗੱਲ ਕਰ ਰਹੇ ਹਾਂ ਅੱਜ ਔਰ ਜਿਹੜੇ ਅਫੀਸ਼ੀਅਲਸ ਹੈਗੇ ਉਹਨਾਂ ਤੋਂ ਵੀ ਅਸੀਂ ਪੁੱਛ ਪੜਤਾਲ ਕਰ ਰਹੇ ਹਾਂ ਕੀ ਹੈਗਾ ਸੋ ਫਿਲਹਾਲ ਅਜੇ ਜਿਹੜਾ ਹੈਗਾ ਆ ਕਿਸੇ ਵੀ ਗੱਲ ਦੇ ਬਾਰੇ ਕੁਝ ਬਿਆਨ ਕਰਨਾ ਬਹੁਤ ਜਲਦੀ ਹੋਊਗਾ ਇੱਕ ਵਾਰੀ ਸਾਰੀ ਕਨਫਰਮੇਸ਼ਨ ਹੋ ਜਾਵੇ ਸੋ ਕਨਫਰਮ ਕਰਕੇ ਅਸੀਂ ਤੁਹਾਨੂੰ ਜਿਹੜੀ ਸਾਰੀ ਗੱਲ ਜਿਹੜੀ ਆ ਉਹ ਵਿਸਤਾਰਪੂਰਵਕ ਦੱਸ ਦਿਆਂਗੇ ਅਜੇ ਅਜੇ ਅਸੀਂ ਸਾਰਾ ਕੁਝ ਵੈਰੀਫਾਈ ਕਰ ਰਹੇ ਹਾਂ ਜੋ ਵੀ ਉਹਨਾਂ ਦੇ ਪਰਿਵਾਰਿਕ ਮੈਂਬਰਸ ਦੇ ਤੇ ਜਿਹੜੇ ਜਿਹੜੇ ਪੁਆਇੰਟਸ ਹੋਣਗੇ ਜਿਹੜੇ ਜਿਹੜੇ ਇੱਕ ਸੁਣ ਕੇ ਉਹਨਾਂ ਨੂੰ ਅਸੀਂ ਬਾਕਾਇਦਾ ਥੋਰੋਲੀ ਵੈਰੀਫਾਈ ਕਰਕੇ ਬਿਲਕੁਲ ਸਹੀ ਜਿਹੜੀ ਚੀਜ਼ ਹੋਊਗੀ ਉਹ ਸਾਰਿਆਂ ਦੇ ਸਾਹਮਣੇ ਲੈ ਕੇ ਆਵਾਂਗੇ ਆ ਫਿਲਹਾਲ ਇੱਥੋਂ ਜੋ ਆਣ ਕੇ ਪਤਾ ਲੱਗਾ ਜੀ ਹਸਪੀਟਲ ਦੇ ਵਿੱਚ ਜ Thank you. Chief.